ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਤੁਹਾਨੂੰ ਚਾਰ ਗਾਵਾਂ ਦਿਖਾਵਾਂਗੇ ਬਾਈ, ਚਾਰੇ ਆ ਗਈਆਂ ਟੌਪ ਕੁਆਲਿਟੀ ਦੀਆਂ। ਜਿਹੜੀ ਵੀਡੀਓ ਬਣਾਈ ਆ ਵੀਰ ਕਾਲੇ ਕੋਲੋਂ ਬਣਾਈ ਆ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਭਦੌੜ ਤੇ ਇਧਰੋਂ ਪਿੰਡ ਨੇੜੇ ਨੇੜੇ ਮੱਝੂ ਕੇ ਵੀ ਰਹਿ ਜਾਂਦਾ ਹਨਾ ਬਾਈ ਕਾਲੇ?
ਹਾਂ, ਮੱਝੂ ਕੇ ਸ਼ੈਡਾਂ ਤੇ ਵਧਾਤਾ, ਮੱਝੂ ਕੇ, ਰਾਮਗੜ੍ਹ, ਭਦੌੜ ਆਪਣੇ ਵਿਚਾਲੇ ਆ ਗਿਆ।
ਕੰਟੈਕਟ ਨੰਬਰ ਬੋਲ ਦੇ ਆਪਣਾ।
9958 10683।
ਕਿਹੜਾ ਸੂਆ ਸੂੰਦੀ ਆ ਪਹਿਲਾਂ?
ਸੂਆ ਦੂਜਾ ਸੂੰਦੀ ਬਾਈ।
ਕਿੰਨੇ ਦਿਨਾਂ ਦੀ ਕੱਚੀ?
ਬਸ ਤਿਆਰ ਹੈ, ਅੱਜ ਰਾਤ ਨੂੰ ਸੂਪੂਗੀ ਮੇਰੇ ਹਿਸਾਬ ਅੱਜ ਸੂਪੇ, ਕੱਲ ਨੂੰ ਸੂਪੇ, ਜਮਾ ਤਿਆਰ ਹੈ।
ਰਾਤ ਨੂੰ ਸੂਪੂ ਲੇਵਾ। ਭਾਵੇਂ ਮੰਨ ਲਿਓ ਜਰਸੀ, ਭਾਵੇਂ ਮੰਨ ਲਿਓ ਐਚਐਫ ਤੇ ਭਾਵੇਂ ਮੰਨ ਲਿਓ ਗਰਲੈਂਡੋ, ਮੁੱਲ ਇਹਦਾ ਲੈਣ ਦੇਣਾ ਤੇ 82,000 ਰੁਪਏ ਦੀ ਦੇ ਦਿਆਂਗੇ, ਛੋੜ ਛੱਪਾ ਹੋ ਜੂ ਮੌਕੇ ਤੇ।
82,000। ਛੋੜ ਛੱਪਾ ਹੀ ਹੋਊ।
2 ਨੰਬਰ ਐਚਐਫ, ਬੱਚਾ ਮਗਰ ਵੱਛੀ, ਕਿਹੜਾ ਸੂਆ?
ਇਹ ਤੜਕੇ ਸੂਈ ਅੱਜ।
ਕਿਹੜਾ ਸੂਆ ਬਾਈ?
ਇਹ ਦੂਜਾ ਸੂਆ ਸੂਈ ਆ ਬਾਈ।
ਦੂਜਾ ਸੂਆ, ਜੇਰ ਆ ਪਈ ਆ ਕੰਪਲੀਟ
ਜੇ ਆ ਪਈ ਆ, ਮਗਰ ਵੱਛੀ ਹੈ ਟੌਪ ਦੀ।
ਚੋਣ ਚ ਬਾਈ ਕਹਿੰਦਾ
ਇੱਕ ਨੰਬਰ ਹੈ, 76,000 ਦੀ ਦੇ ਦੇ।
ਲੈਣ ਦੇਣੀ?
ਲੈਣ ਦੇਣੀ।
ਚੱਕੋ ਬਾਈ, ਲੈਣ ਦੇਣੀ ਬਾਈ ਕਹਿੰਦਾ 76,000 ਰੁਪਏ ਦੇ ਦੇਣੀ ਆ। ਮੁੱਲ ਬਾਈ ਦੇ ਅੱਗੇ ਵੀ ਦੇਣ ਲੈਣ ਹੁੰਦੇ ਤੇ ਮੁੱਲ ਬਾਈ ਕਹਿੰਦਾ ਅੱਜ ਵੀ ਲੈਣ ਦੇਣੀ ਆਗੇ। ਤੇ ਕਾਲੇ, 3 ਨੰਬਰ ਜਰਸੀ ਫੁੱਲ ਵੱਡੀ।
ਇਹ ਰਾਤ ਦੀ ਸੂਈ ਵੀ ਬਾਈ।
ਰਾਤ ਦੀ ਸੂਈ ਆ, ਬੱਚਾ ਇਹਦੇ ਮਗਰ ਬਾਈ?
ਇਹਦੇ ਮਗਰ ਬੱਸਾ ਹੈ।
ਬੱਚਾ ਇਹਦੇ ਮਗਰ ਆ ਗਿਆ, ਬੱਚਾ ਬੱਸਾ ਆ ਗਿਆ ਬਾਈ। ਲੇਵਾ ਕਮਾਲ, ਫੀਡਿੰਗ ਵਾਲਾ ਲੇਵਾ। ਕਿੰਨਾ ਬੋਲਾ?
ਬੋਲਾ ਹੋਊ 13 ਕੁ ਲੀਟਰ ਡਾਕਟਰ, ਹੁਣ ਤਿਆਰ 13 ਹੋਵੇ, 14 ਹੋਵੇ, ਤਿਆਰ ਹੈ।
ਠੀਕ ਆ। ਬਾਈ ਕਹਿੰਦਾ ਭਾਵੇਂ ਦੋ ਟਾਈਮ ਭਾਵੇਂ ਚਾਰ ਟਾਈਮ ਕਰ ਲਓ, ਕੋਈ ਤਸੱਲੀ ਆਪਦੀ ਕਰਕੇ ਜਾ ਸਕਦਾ।
ਚਾਹੇ ਪੰਜ ਡੰਗ ਚੋ ਲੈ।
ਬੱਚਾ ਇਹਦੇ ਮਗਰ ਬੱਚਾ, ਮੁੱਲ ਅੱਜ ਲੈਣ ਦੇਣੀ?
80,000 ਦੀ ਦੇਣੀ ਆ ਬਾਈ।
80,000 ਰੁਪਏ ਦੀ ਬਾਈ ਕਹਿੰਦਾ ਇਹ ਦੇ ਦਿਆਂਗੇ।
ਹਾਂ।
ਲਾਸਟ ਤੇ ਦਿਖਾ ਦਿੰਦੇ ਤੁਹਾਨੂੰ ਬਾਈ ਐਰ ਸੈਰ 10 ਦਿਨ ਦੀ ਕੱਚੀ, 11 ਦਿਨ ਮੰਨ ਲੈ ਜੇ, 10 ਦਿਨ ਲੈ ਜੇ।
10 ਕੁ ਦਿਨ ਮਸਾਂ ਹੀ ਲਊ ਲੈਟਰ ਪੈਡ।
ਮੁੱਲ ਇਹਦਾ ਕਾਲੇ ਅੱਜ ਲੈਣ 70 ਦੀ ਅੱਜ ਬਾਈ ਕਹਿੰਦਾ ਦੇ ਦਿਆਂਗੇ।
70 ਦੀ ਦੇ ਦੇਂਗੇ।
ਜਿੱਦਾਂ ਹੋਊਗੀ ਤਿਆਰ ਉਦਾਂ ਬਾਈ 70 ਦੀ ਨਹੀਂ ਹੋਣੀ।
ਮੂੰਹ ਦਿਖਾਈ।
ਉਦਾਂ ਕਹਿੰਦਾ ਬੜਾ ਪਿਆਰਾ ਮੂੰਹ ਹੈ ਹਨਾ।
ਕਿੱਡਾ ਚੰਗਾ ਮੂੰਹ ਹੈ। ਹਾਂ।
ਸਹੀ ਗੱਲ ਆ, ਫੁੱਲ ਕਮਾਲ ਦੀ ਬਰੀਡ ਆ ਗਈ ਬਾਈ। ਤੇ ਮੋਬਾਈਲ ਨੰਬਰ ਇੱਕ ਵਾਰੀ ਕਾਲੇ ਹੋਰ ਬੋਲ।
9958 10683।
ਠੀਕ ਹੈ ਬਾਈ।